ਭਾਖੜਾ ਡੈਮ ਸੰਬੰਧੀ ਗ੍ਰਹਿ ਮੰਤਰਾਲੇ ਨੇ ਇੱਕ ਵੱਡਾ ਫੈਸਲਾ ਲਿਆ ਹੈ। ਡੈਮ ਦੀ ਸੁਰੱਖਿਆ ਦੇ ਲਈ ਹੁਣ ਜਵਾਨਾਂ ਦੀ ਤੈਨਾਤੀ ਹੋਏਗੀ। ਕੇਂਦਰੀ ਗ੍ਰਹਿ ਮੰਤਰਾਲੇ ਨੇ ਤੈਨਾਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਕੇਂਦਰ ਸਰਕਾਰ ਨੇ ਡੈਮ ਦੇ ਲਈ ਦੋ ਸੌ ਛਿਆਨਵੇਂ C I S F ਦੀ ਨਵੀਂ ਪੋਸਟ ਜਾਰੀ ਕਰ ਦਿੱਤੀਆਂ ਨੇ। ਜਵਾਨਾਂ ਦੀ ਤੈਨਾਤੀ ਦਾ ਪੂਰਾ ਖਰਚਾ B B M B ਚੁੱਕੇਗਾ। B B M B ਨੂੰ ਹੁਣ ਕੇਂਦਰ ਸਰਕਾਰ ਨੂੰ ਅੱਠ ਕਰੋੜ ਅਠਵੰਜਾ ਲੱਖ ਉਣਹੱਤਰ ਹਜ਼ਾਰ ਅੱਠ ਸੌ ਰੁਪਏ ਦੇਣੇ ਪੈਣਗੇ। ਨਵੇਂ ਭਰਤੀਆਂ ਦੀ ਰਿਹਾਇਸ਼, ਆਵਾਜਾਈ ਤੇ ਹੋਰ ਸਾਰੇ ਕੰਮਾਂ ਦਾ ਪ੍ਰਬੰਧ ਕਰਨਾ ਹੋਏਗਾ। ਕੇਂਦਰੀ ਗ੍ਰਹਿ ਮੰਤਰਾਲੇ ਨੇ ਪਾਣੀਆਂ ਦੇ ਮਸਲੇ ਤੇ ਪੰਜਾਬ ਅਤੇ ਹਰਿਆਣਾ 'ਚ ਚੱਲ ਰਹੇ ਟਕਰਾਅ ਦਰਮਿਆਨ ਭਾਖੜਾ ਡੈਮ ਪ੍ਰੋਜੈਕਟ ਤੇ ਕੇਂਦਰੀ ਬਲਾਂ ਦੀ ਤੈਨਾਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਤੋਂ ਪਹਿਲਾਂ ਭਾਖੜਾ ਡੈਮ ਤੇ ਹਿਮਾਚਲ ਪ੍ਰਦੇਸ਼ ਦੀ ਪੁਲਿਸ ਤੈਨਾਤ ਹੈ, ਜਦਕਿ ਨੰਗਲ ਡੈਮ ਦੀ ਸੁਰੱਖਿਆ ਦੀ ਜ਼ਿੰਮੇਵਾਰੀ ਪੰਜਾਬ ਪੁਲਿਸ ਦੇ ਹਵਾਲੇ ਹੈ। ਭਾਖੜਾ ਅਤੇ ਨੰਗਲ ਡੈਮ ਦੀ ਹੁਣ ਦੋ ਪਰਤੀ ਸੁਰੱਖਿਆ ਹੋਣ ਦੀ ਸੰਭਾਵਨਾ ਹੈ। ਹਰਿਆਣਾ ਨੂੰ ਵਾਧੂ ਪਾਣੀ ਦੇਣ ਦੇ ਫੈਸਲੇ ਮਗਰੋਂ ਪੰਜਾਬ ਤੇ ਹਰਿਆਣਾ 'ਚ ਵਿਵਾਦ ਛਿੜਿਆ ਹੋਇਆ ਹੈ। ਹਰਿਆਣਾ ਨੇ ਇਹ ਦਬਾਅ ਬਣਾਇਆ ਸੀ ਕਿ ਭਾਖੜਾ ਨੰਗਲ ਪ੍ਰੋਜੈਕਟ ਤੇ ਕੇਂਦਰੀ ਬਲਾਂ ਦੀ ਜਿਹੜੀ ਤੈਨਾਤੀ ਆ ਹੋਏ। ਸਾਬਕਾ ਕੇਂਦਰੀ ਮੰਤਰੀ ਅਤੇ ਕਾਂਗਰਸ ਦੇ ਜਨਰਲ ਸਕੱਤਰ ਰਣਦੀਪ ਸਿੰਘ ਸੁਰਜੇਵਾਲਾ ਨੇ ਵੀ ਕੇਂਦਰ ਸਰਕਾਰ ਤੋਂ ਭਾਖੜਾ ਡੈਮ ਪ੍ਰੋਜੈਕਟ ਤੇ ਕੇਂਦਰੀ ਬਲਾਂ ਦੀ ਤੈਨਾਤੀ ਦੀ ਮੰਗ ਕੀਤੀ ਸੀ। ਪਤਾ ਲੱਗਿਆ ਕਿ ਅਜਿਹੀ ਮੰਗ B B M B ਨੇ ਵੀ ਕੀਤੀ ਸੀ। ਜਾਣਕਾਰੀ ਮੁਤਾਬਿਕ ਪਹਿਲੇ ਪਲਾਨ ਦੇ ਮੁਤਾਬਿਕ ਭਾਖੜਾ ਡੈਮ ਪ੍ਰੋਜੈਕਟ ਲਈ ਕੇਂਦਰੀ ਬਲਾਂ ਦੇ ਚਾਰ ਸੌ ਪੈਂਤੀ ਕਰਮਚਾਰੀਆਂ ਦੀ ਮੰਗ ਕੀਤੀ ਗਈ ਸੀ, ਪਰ ਹੁਣ ਦੋ ਸੌ ਛਿਆਨਵੇਂ ਅਸਾਮੀਆਂ ਨੂੰ ਪ੍ਰਵਾਨਗੀ ਮਨਜ਼ੂਰੀ ਦਿੱਤੀ ਗਈ ਹੈ। B B M B ਵੱਲੋਂ ਕੇਂਦਰੀ ਬਲਾਂ ਦੀ ਤੈਨਾਤੀ ਦਾ ਪੂਰਾ ਖਰਚਾ ਜਿਹੜਾ ਉਹ ਚੁੱਕਿਆ ਜਾਏਗਾ। ਮੁੱਖ ਮੰਤਰੀ ਭਗਵੰਤ ਮਾਨ ਪਿਛਲੇ ਕੁਝ ਦਿਨਾਂ ਤੋਂ ਅੜੇ ਹੋਏ ਸੀ ਕਿ ਹਰਿਆਣਾ ਨੂੰ ਪਾਣੀ ਪੰਜਾਬ ਤਰਫੋਂ ਜਿਹੜਾ ਵਾਧੂ ਪਾਣੀ ਆ ਉਹ ਨਹੀਂ ਦਿੱਤਾ ਜਾਏਗਾ। ਆਮ ਆਦਮੀ ਪਾਰਟੀ ਦੇ ਵਰਕਰ ਵੀ ਕਰੀਬ ਵੀਹ ਦਿਨਾਂ ਤੋਂ ਨੰਗਲ ਡੈਮ ਤੇ ਧਰਨੇ ਤੇ ਬੈਠੇ ਹੋਏ ਸੀ। ਮੁੱਖ ਮੰਤਰੀ ਨੇ ਨੰਗਲ ਡੈਮ ਵਿਖੇ ਫਤਿਹ ਦਿਵਸ ਮਨਾ ਕੇ ਆਮ ਆਦਮੀ ਪਾਰਟੀ ਦਾ ਧਰਨਾ ਕੱਲ ਖਤਮ ਕਰਵਾਇਆ। ਪੰਜਾਬ ਸਰਕਾਰ ਦੇ ਜਸ਼ਨਾਂ ਦੇ ਦੌਰਾਨ ਹੀ ਕੇਂਦਰੀ ਬਲਾਂ ਦੀ ਤੈਨਾਤੀ ਦਾ ਫਰਮਾਨ ਪਹੁੰਚ ਗਿਆ ਹੈ। ਤਾਂ ਕੇਂਦਰੀ ਬਲਾਂ ਦੀ ਤੈਨਾਤੀ ਦਾ ਜਿਹੜਾ ਪੂਰਾ ਖਰਚਾ ਉਹ B B M B ਵੱਲੋਂ ਚੁੱਕਿਆ ਜਾਏਗਾ, ਜੋ ਕਿ ਸਾਲ ਦੋ ਹਜ਼ਾਰ ਪੱਚੀ ਛੱਬੀ ਦਾ ਅੰਦਾਜ਼ਨ ਅੱਠ ਦਸ਼ਮਲਵ ਅਠਵੰਜਾ ਕਰੋੜ ਰੁਪਏ ਹੋਏਗਾ ਤੇ ਪ੍ਰਤੀ ਸੁਰੱਖਿਆ ਮੁਲਾਜ਼ਮ ਦੋ ਦਸ਼ਮਲਵ ਨੱਬੇ ਲੱਖ ਰੁਪਏ ਖਰਚ ਆਏਗਾ। ਕੇਂਦਰੀ ਬਲਾਂ ਦੇ ਰਹਿਣ ਸਹਿਣ, ਆਵਾਜਾਈ, ਸੰਚਾਰ ਸਾਧਨਾਂ ਦਾ ਪ੍ਰਬੰਧ ਵੀ B B M B ਵੱਲੋਂ ਕੀਤਾ ਜਾਏਗਾ। ਕੇਂਦਰੀ ਬਲਾਂ ਦੀ ਤੈਨਾਤੀ ਦਾ ਕਰੀਬ ਸੱਠ ਫੀਸਦੀ ਜਿਹੜਾ ਖਰਚਾ ਹੈ ਉਹ ਪੰਜਾਬ ਨੂੰ ਝੱਲਣਾ ਪਵੇਗਾ। ਤਾਂ ਕੇਂਦਰ ਦੇ ਇਸ ਫੈਸਲੇ ਦਾ ਆਮ ਆਦਮੀ ਪਾਰਟੀ ਨੇ ਵਿਰੋਧ ਕੀਤਾ। ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਕੇਂਦਰ ਸਰਕਾਰ ਨੇ B B M B B B M B ਤੇ C I S F ਲਗਾ ਦਿੱਤੀ। ਦੋ ਸੌ ਛਿਆਨਵੇਂ ਨਵੀਆਂ ਭਰਤੀਆਂ ਚੋਂ ਸੱਠ ਫੀਸਦ ਖਰਚਾ ਪੰਜਾਬ ਦੇ ਸਿਰ। ਕੀ ਇਹ ਪਾਣੀ ਦੀ ਰਾਖੀ ਹੈ ਜਾਂ ਹੱਕਾਂ ਤੇ ਡਾਕਾ? ਰਾਤ ਦੇ ਹਨੇਰਿਆਂ ਵਿੱਚ ਮੀਟਿੰਗਾਂ, ਪੈਸਾ ਵੀ ਪੰਜਾਬ ਦਾ, ਹੱਕ ਵੀ ਪੰਜਾਬ ਦੇ ਖੋਹੇ। ਹੁਣ C I S F ਲਗਾ ਕੇ ਕਿਸੇ ਹੋਰ ਯਤਨ ਦੀ ਤਿਆਰੀ। ਸੀਐਮ ਭਗਵੰਤ ਮਾਨ ਨੇ ਸਾਫ਼ ਕਿਹਾ ਕਿ ਜੇਕਰ ਪੰਜਾਬ ਪੁਲਿਸ ਪਾਣੀ ਦੀ ਰਾਖੀ ਕਰ ਰਹੀ ਸੀ ਤਾਂ ਹੁਣ C I S F ਕਿਉਂ? ਇਸ ਦਾ ਮਤਲਬ ਸਾਫ਼ ਹੈ ਕਿ ਪੰਜਾਬ ਦੇ ਪਾਣੀ ਤੇ ਫਿਰ ਡਾਕਾ ਮਾਰਨ ਦੀ ਸਾਜ਼ਿਸ਼ ਹੈ। ਤਾਂ ਇਹ ਨੀਲ ਗਰਗ ਨੇ ਸੋਸ਼ਲ ਮੀਡੀਆ ਰਾਹੀਂ ਟਵੀਟ ਕੀਤਾ ਹੈ ਤੇ ਕੇਂਦਰ ਸਰਕਾਰ ਦੇ ਇਸ ਫੈਸਲੇ ਦਾ ਵਿਰੋਧ ਕੀਤਾ ਗਿਆ। ਤਾਂ ਹੁਣ ਭਾਖੜਾ ਡੈਮ ਸੰਬੰਧੀ ਗ੍ਰਹਿ ਮੰਤਰਾਲੇ ਨੇ ਵੱਡਾ ਫੈਸਲਾ ਲੈਂਦਿਆਂ ਹੋਇਆਂ ਕਿਹਾ ਹੈ ਕਿ ਹੁਣ ਡੈਮ ਤੇ ਸੁਰੱਖਿਆ ਦੇ ਲਈ ਜਵਾਨਾਂ ਦੀ ਤੈਨਾਤੀ ਹੋਏਗੀ। C I S F ਤੇ ਜਿਹੜੇ ਜਵਾਨ ਨੇ ਉਹ ਤੈਨਾਤ ਹੋਣਗੇ। ਦੋ ਸੌ ਛਿਆਨਵੇਂ ਜਵਾਨ ਇੱਥੇ ਤੈਨਾਤ ਕੀਤੇ ਜਾਣਗੇ, ਜਿਸ ਦਾ ਹੁਣ ਆਮ ਆਦਮੀ ਪਾਰਟੀ ਨੇ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ।